ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਟਾਈਮ ਸ਼ਾਮ ਦਾ ਜੀ ਤੇ ਅੱਜ ਮੌਸਮ ਥੋੜ੍ਹਾ ਜਿਹਾ ਸਾਫ਼ ਹੈ ਤੇ ਧੁੱਪ ਨਿਕਲੀ ਹੋਈ ਸੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਅਸੀਂ ਆਪਣੇ ਪੇਕਿਆਂ ਤੋਂ ਵਾਪਸ ਆ ਗਏ ਸੀ ਜੀ ਤੇ ਆ ਕੇ ਤੁਹਾਨੂੰ ਪਤਾ ਹੀ ਹੈ ਥੋੜ੍ਹਾ ਸੈੱਟ ਹੋਣ ਨੂੰ ਟਾਈਮ ਲੱਗਦਾ ਤੇ ਘਰ 'ਚ ਵੀ ਕਾਫੀ ਖਲਾਰਾ ਸੀ ਤੇ ਉਹਨੂੰ ਸਫਾਈਆਂ ਸਫੂਈਆਂ ਕਰਦਿਆਂ ਨੂੰ ਟਾਈਮ ਕਾਫੀ ਲੱਗ ਗਿਆ। ਤੇ ਹੁਣ ਸ਼ਾਮ ਦਾ ਟਾਈਮ ਆ ਤੇ ਮੈਂ ਇੱਥੇ ਬੈਠੀ ਹਾਂ, ਤੁਸੀਂ ਮੇਰੇ ਪਿੱਛੇ ਪੌੜੀ ਦੇਖਦੇ ਹੋਣੇ ਹੋ। ਥੋੜ੍ਹਾ ਜਿਹਾ ਵਧੀਆ ਲੱਗ ਰਿਹਾ ਸੀ ਬਾਹਰ ਮੌਸਮ ਤੇ ਚਿੜੀਆਂ ਚੁੜੀਆਂ ਚੀਕਦੀਆਂ ਪਈਆਂ, ਬੜਾ ਵਧੀਆ ਲੱਗ ਰਿਹਾ। ਤੇ ਮੈਂ ਚੌਲ ਚੁਗਦੀ ਪਈ ਹਾਂ ਤੇ ਅੱਜ ਬਣਨਗੇ ਦਾਲ ਚੌਲ। ਤੇ ਵਲੌਗ ਆਪਾਂ ਨੇ ਕੰਟੀਨਿਊ ਕਰਤਾ। ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਬਹੁਤ ਘੱਟ ਕਰਦੇ ਹੋ। ਤੇ ਹੁਣ ਸਾਡੇ ਵਲੌਗ ਜੀ ਜਿਹੜੇ ਆਪਣੇ ਡੇਲੀ ਰੂਟੀਨ ਵਾਲੇ ਹੋਣਗੇ ਉਹੀ ਤੁਹਾਨੂੰ ਮਿਲਣਗੇ। ਤੇ ਚਲੋ ਆਪਾਂ ਵਲੌਗ ਕੰਟੀਨਿਊ ਕਰਦੇ ਹਾਂ। ਤੇ ਪਹਿਲਾਂ ਮੈਂ ਦਾਲ ਧਰਤੀ ਹੈ, ਚੌਲ ਸਾਫ਼ ਕਰਕੇ। ਤੇ ਜਿਹੜੀ ਮੇਰੀ ਡਿਊਟੀ ਹੈ, ਮੈਂ ਦਮਨ ਨੂੰ ਟਿਊਸ਼ਨ ਤੋਂ ਲੈਣ ਜਾਣਾ। ਹੁਣ ਮੈਂ ਦਮਨ ਨੂੰ ਟਿਊਸ਼ਨ ਤੋਂ ਲੈ ਆਵਾਂ, ਫਿਰ ਆ ਕੇ ਤੁਹਾਨੂੰ ਮਿਲਦੀ ਹਾਂ। ਲਓ ਜੀ, ਗੁੱਡ ਮਾਰਨਿੰਗ ਜੀ। ਇਹ ਹੈਗਾ ਨੈਕਸਟ ਡੇ ਤੇ ਅੱਜ ਦੇਖੋ ਧੁੱਪ ਨਿਕਲੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਤੇ ਟਾਈਮ ਹੈਗਾ 2 ਵਜੇ ਦਾ। ਇਧਰ ਪਰਨੀਤ ਸਿੰਘ ਪਤੰਗ ਚੜਾਉਣ ਆਇਆ ਹੋਇਆ, ਤਲਾਵਾਂ ਤਲੂਆਂ ਪਾ ਰਿਹਾ ਤੇ ਫਤਿਹ ਘਰੇ ਆ, ਉਹਨੂੰ ਵਿਚਾਰੇ ਨੂੰ ਲਿਆਂਦਾ ਨਹੀਂ ਹੈਗਾ, ਬਹਾਨਾ ਬੂਨਾ ਮਾਰ ਕੇ ਘਰੇ ਛੱਡ ਆਏ। ਤੇ ਅੱਜ ਧੁੱਪ ਦੇਖਦੇ ਆ, ਪਤਾ ਨਹੀਂ ਕਿੱਥੇ ਕਿੱਥੇ ਨਿਕਲੀ। ਕਮੈਂਟ ਜ਼ਰੂਰ ਕਰਿਓ ਕਿ ਅੱਜ ਦਿਨ ਹੈਗਾ ਵੈਡਨਸਡੇ, ਥਰਸਡੇ ਅੱਜ। ਤੇ ਅੱਜ ਹੈਗਾ ਜੀ ਵੀਰਵਾਰ ਤੇ ਤਰੀਕ ਹੈਗੀ ਏ 11। ਤੇ ਧੁੱਪ ਦੱਸਿਓ ਕਿੱਥੇ ਕਿੱਥੇ ਨਿਕਲੀ ਏ। ਆਪਾਂ ਵੀ ਧੁੱਪ ਸੇਕ ਰਹੇ ਹਾਂ, ਪੜ੍ਹਾਈ ਹੋ ਰਹੀ ਹੈ, ਇੱਧਰ ਚਟਾਈ ਵਿਛਾਈ ਹੈ। ਲਓ ਜੀ, ਸਾਡੇ ਘਰੇ ਬਹੁਤ ਰੌਣਕਾਂ ਲੱਗੀਆਂ, ਪ੍ਰਾਹੁਣੇ ਆਏ ਹੋਏ ਨੇ ਸਾਡੇ ਘਰੇ।
ਅੱਖਾਂ ਲੰਘ ਕੇ ਨਾ ਕੱਢ।
ਰਾਤ ਤੋਂ ਬਾਅਦ ਵਲੌਗ ਸ਼ੂਟ ਹੀ ਨਹੀਂ ਕੀਤਾ ਆਪਾਂ ਨੇ। ਪ੍ਰਾਹੁਣੇ ਨੇ। ਆਹ ਦੇਖੋ ਕੀ ਬਣਿਆ, ਇਹਨੇ ਕੱਪੜੇ ਸਿਮਰਨ ਦੇ ਪਾਏ ਨੇ ਤੇ ਫਤਿਹ ਵਿਚਾਰਾ ਉੱਥੇ ਆ ਇਕੱਲਾ ਤੇ ਇਹ ਇੱਥੇ ਆ ਕੇ ਬੈਠਾ ਹੈ। ਹੈਂ, ਉਹਦੇ ਬਿਨਾਂ ਦਿਲ ਲੱਗ ਜਾਂਦਾ ਪਰਨੀਤ?
ਪੂਰਾ।
ਆ ਮੁੱਛਾਂ ਆ ਗਈਆਂ ਮੇਰੇ ਪੁੱਤ ਨੂੰ, ਜਵਾਨ ਹੋ ਗਿਆ ਮੇਰਾ ਪੁੱਤ, ਗੱਭਰੂ ਹੋ ਗਿਆ ਗੱਭਰੂ। ਅੱਖਾਂ ਦਿਖਾਓ ਨਾ। ਹੈਂ, ਇਹ ਕੀ ਹੋ ਰਿਹਾ? ਗੁੱਡ ਮਾਰਨਿੰਗ ਜੀ, ਟਾਈਮ ਹੈਗਾ ਸਵੇਰ ਦਾ ਤੇ ਇੱਧਰ ਬ੍ਰੇਕਫਾਸਟ ਰੈਡੀ ਕਰਨ ਲੱਗਿਆ। ਰਾਤ ਅਸੀਂ ਚੌਲ ਚੂਲ ਦਾਲ ਬਣਾ ਕੇ ਖਾ ਲਈ, ਉਦੋਂ ਬਾਅਦ ਵਲੌਗ ਸ਼ੂਟ ਨਹੀਂ ਕੀਤਾ।
ਉਹ ਤੁਹਾਡੀ ਰੋਟੀ ਦੇਖੋ, ਮੈਂ ਰੋਟੀ ਨਹੀਂ ਚਾਹੀਦੀ।
ਮੈਨੂੰ ਚੇਤਾ ਹੀ ਨਹੀਂ ਕਿ ਮੈਂ ਰੋਟੀ ਤਵੇ ਤੇ ਪਾ ਕੇ ਗਈ ਹਾਂ ਤੇ ਮੈਂ ਭੱਜ ਗਈ ਵਲੌਗ ਸ਼ੂਟ ਕਰਨ। ਚਲੋ ਇਹ ਨਾ ਰੋਟੀ ਗਾਂ ਦੀ ਨਿਕਲ ਆਈ, ਗਾਂ ਦੀ, ਕੁੱਤੇ ਨੂੰ ਪਾ ਦਾਂਗੇ, ਗਾਂ ਨੂੰ ਪਾ ਦਾਂਗੇ, ਥੋੜ੍ਹੀ ਜਿਹੀ ਪਕਾ ਲੈਣੀ। ਹੁਣ ਆਪਾਂ ਬਣਾ ਦੇਣੇ ਰੋਟੀ।
ਤੁਹਾਡੇ ਹਾਲਾਤ ਹੀ ਬਣੇ ਨੇ।
ਹੈਂ?
ਟੋਪਾ ਟੋਪਾ ਕੇ।
ਠੰਡ ਬਹੁਤ ਆ, ਠੰਡ ਬਹੁਤ ਆ, ਬੁਰਾ ਹਾਲ ਹੈ ਤੇ
ਆ ਤਾਂ ਗਈ ਵੈਸੇ ਧੁੱਪ ਮਾੜੀ ਮਾੜੀ।
ਕੱਲ੍ਹ ਦੀ ਥੋੜ੍ਹੀ ਥੋੜ੍ਹੀ ਜਿਹੀ ਧੁੱਪ ਨਿਕਲਣ ਲੱਗੀ ਹੈ ਤੇ ਧੁੱਪ ਨੂੰ ਇੰਜੋਏ ਕਰਦੇ ਹੋਵੋਗੇ। ਕੰਮ ਵਾਲੇ ਬੰਦੇ ਤਾਂ ਧੁੱਪ ਨੂੰ ਇੰਜੋਏ ਨਹੀਂ ਕਰਦੇ ਤੇ ਜਿਹੜੇ ਮੇਰੇ ਵਰਗੇ ਵਿਹਲੇ ਨੇ ਉਹ ਧੁੱਪ ਨੂੰ ਇੰਜੋਏ ਕਰਦੇ ਨੇ।
ਲੈ ਖਾ ਸਿਮਰਨ ਰੋਟੀ। ਬਸ ਇੱਕ ਰੋਟੀ ਸਿਮਰਨ ਨੂੰ ਬਣਾ ਕੇ ਦੇਣੀ, ਜ਼ਿਆਦਾ ਸਿਮਰਨ ਖਾਂਦੀ ਨਹੀਂ।
ਹੈ ਇੱਕ ਰੋਟੀ।
ਤੁਸੀਂ ਵਿਆਹ 'ਚ ਆਏ ਖੜ ਕੇ ਰੋਟੀ ਖਾ ਰਹੇ?
ਹਾਂਜੀ।
ਬਸ ਓਨਾ ਚਿਰ ਜਿੰਨਾ ਚਿਰ ਕੈਮਰਾ, ਓਨਾ ਚਿਰ ਤੁਸੀਂ ਮੂੰਹ ਨਹੀਂ ਹਿਲਾਣਾ, ਬਸ ਖੜੇ ਰਹਿਣਾ ਕੈਮਰੇ ਵੱਲ ਵੇਖ ਕੇ।
ਬੜਾ ਅਜੀਬ ਜਿਹਾ ਨਰਵਸ ਵਾਲਾ ਟਾਈਮ ਹੋ ਜਾਂਦਾ ਜਦੋਂ ਕੈਮਰਾ ਮੂੰਹ ਤੇ ਆ ਜਾਂਦਾ।
ਇਹ ਪੁੱਤ ਪਹਿਲਾਂ ਸੀ, ਹੁਣ ਤਾਂ ਚੇਂਜ ਹੋ ਗਿਆ। ਆ ਇਹਦੇ ਕੰਮ ਦੇਖ ਲਓ। ਹੁਣ ਤਾਂ ਅੱਜ ਕੱਲ ਵਲੌਗਿੰਗ ਚੱਲ ਪਈ, ਅਗਲਾ ਰੋਟੀ ਖਾਂਦਾ, ਬਣਾਉਂਦਾ, ਸਾਰਾ ਕੁਝ ਦਿਖਾਉਂਦਾ ਕਿ ਨਹੀਂ? ਅੱਜ ਕੱਲ ਉਹ ਗੱਲ ਨਹੀਂ ਰਹੀ। ਇਹ ਕੀ ਹੋ ਰਿਹਾ ਹੈ? ਪੁੱਠੇ ਕੰਮ।
ਟੋਪੀ ਕਟਾਈ ਕਰ ਦੋ ਇਹਦੀ।
ਆ ਤਿੰਨ ਬੱਚਿਆਂ ਨੇ ਮੈਨੂੰ ਘੇਰਾ ਪਾ ਰੱਖਿਆ, ਇੰਨਾ ਤੰਗ ਕਰਦੇ ਨੇ, ਇੰਨਾ ਤੰਗ ਕਰਦੇ ਨੇ ਜਿੰਨਾ ਕਹਿ ਦੋ। ਆ ਤੇ ਇੱਕ ਇੱਕ ਆ ਆਇਆ ਸ਼ੇਰ ਮੇਰਾ, ਉਹ ਮੇਰਾ ਸ਼ੇਰ ਕਿੱਧਰ ਚੱਲਾ?
ਸ਼ੇਰਾ ਗਿੱਦੜ ਆ ਗਿੱਦੜ।
ਇਹ ਤਾਂ ਛੋਟਾ ਨਹੀਂ ਆਇਆ।
ਹਾਂ, ਉਹ ਵਿਚਾਰਾ ਮਜਬੂਰ ਆ, ਉਹਨੂੰ ਮਤਲਬ ਝੂਠ ਬੋਲ ਕੇ ਕਿਹਾ ਕਿ ਅਸੀਂ ਆ ਗਏ, ਆ ਗਏ, ਆ ਗਏ।
ਨਹੀਂ, ਉਹ ਵੈਸੇ ਵੀ ਬਹੁਤ ਤੰਗ ਕਰੂਗਾ, ਉਹ ਨੀਤ ਤੋਂ ਵੀ ਜ਼ਿਆਦਾ ਤੰਗ ਕਰਦਾ ਹੈ।
ਦਮਨ, ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ? ਅੱਛਾ, ਤੁਸੀਂ ਵਿਆਹ 'ਚ ਆਏ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ ਨਹੀਂ,
ਦੀਦੀ ਤਾਂ ਵਿਆਹ 'ਚ ਆਈ। ਕੀ ਖਾ ਰਹੇ ਹੋ ਤੁਸੀਂ ਵਿਆਹ 'ਚ ਆ ਕੇ ਰੋਟੀ?
ਗਿੱਲੀ ਨਹੀਂ ਹੋਈ। ਸਿੰਪਲ ਆਲੂ ਦੀ ਸਬਜ਼ੀ ਬਣੀ ਹੈ ਤੇ ਨਾਲ ਰੋਟੀ, ਆਲੂ ਦੀ ਦਾਲ।
ਹਾਂ, ਹਲਕਾ ਆਲੂਆਂ ਦੀ ਦਾਲ। ਮਾਲਵੇ ਵਾਲੇ ਕਹਿੰਦੇ ਹੁੰਦੇ ਆਲੂਆਂ ਦੀ ਦਾਲ। ਹੁਣ ਕਹਿਣਾ ਕਿ ਮਾਲਵੇ ਵਾਲੇ ਨੇ ਤੁਸੀਂ ਨਕਲਾਂ ਲਾਉਂਦੇ, ਇਹੋ ਜਿਹੀ ਕੋਈ ਗੱਲ ਨਹੀਂ, ਹਨਾ ਪਰਨੀਤ? ਬਰਫ਼ ਪੈ ਰਹੀ ਪਰਨੀਤ ਇੱਥੇ, ਏਡੀ ਦੂਰ ਦੂਰ ਕੈਪ ਲਈਆਂ ਨੇ। ਤਿੰਨ ਨਮੂਨੇ ਸਾਡੇ, 3 ਇਡੀਅਟਸ। ਆ ਦੇਖੋ, ਸਾਡੇ ਘਰੇ 3 ਇਡੀਅਟਸ ਆਏ ਨੇ। ਵੱਡਾ ਇਡੀਅਟਸ ਉਹ, ਉਦੋਂ
ਸਭ ਤੋਂ ਵੱਡਾ ਇਡੀਅਟ ਉਹ ਸੀ।
ਸਭ ਤੋਂ ਵੱਡਾ ਹੀ ਸੀ।
ਵੱਡਾ, ਉਦੋਂ ਵੱਡਾ।
ਲੈ ਮੈਂ ਮੇਰੇ ਤੇ ਹਾਈਲਾਈਟ ਕਰ ਦਿਓ ਮੈਨੂੰ ਜ਼ਿਆਦਾ ਆ ਆ ਫਿਰ ਆਹ ਫਿਰ।
ਹਾਂ, ਅੱਜ ਨੀਤ ਤੈਨੂੰ ਸੋਸ਼ਲ ਮੀਡੀਆ ਤੇ ਹਾਈਲਾਈਟ ਕਰ ਦੇਣਾ ਸੀ, ਠੀਕ ਹੈ?
ਠੀਕ ਹੈ।
ਤੇ ਲਓ ਜੀ, ਬਾਹਰ ਦਾ ਮੌਸਮ ਦੇਖੋ, ਥੋੜੀ ਥੋੜਾ ਲੱਗ ਰਿਹਾ ਕਿ ਸੂਰਜ ਆਏਗਾ। ਉਹ ਸਾਹਮਣੇ ਧੁੱਪ ਦਾ ਵੇਟ ਕਰਦੇ ਪਏ ਆ ਅਸੀਂ। ਇੱਧਰ ਸਾਡੇ ਨਾ ਚਿੰਗੜੇ ਪਿੰਗੜੇ ਨਹਾ ਕੇ ਰਜਾਈ 'ਚ ਬਹਿ ਗਏ ਨੇ ਫਿਰ ਦੁਬਾਰਾ ਤੋਂ, ਤੇ ਇੱਧਰ ਨਾਲ ਰੋਟੀ ਚੱਲ ਰਹੀ ਹੈ। ਠੰਡ ਲੱਗ ਰਹੀ ਨਹਾ ਕੇ, ਹਨਾ?
ਬਹੁਤ ਠੰਡ ਹੋ ਗਈ।
ਮੈਂ ਚਾਹ ਬਣਾ ਕੇ ਦਿੱਤੀ, ਮੈਂ ਕਿਹਾ ਚਾਹ ਪੀ।
ਬਹੁਤ ਜ਼ਿਆਦਾ।
ਆ ਗਈ ਧੁੱਪ।
ਆ ਗਈ ਧੁੱਪ, ਆ ਜਾਓ ਬਾਹਰ ਆ ਜਾਓ, ਸਵਾਹ ਧੁੱਪ ਆਈ ਏ।
ਨਹੀਂ ਆ ਗਈ।
ਹੈ ਨਹੀਂ ਆਈ ਪੁੱਤਰੀ। ਫਿਰ ਨਹਾ ਧੋ ਕੇ ਬਹਿ ਗਏ ਨੇ।
ਟੁੱਟ ਨਹੀਂ ਰਿਹਾ ਚਾਰ।
ਇੰਨਾ ਕਿੰਨਾ ਕੁ ਟੁੱਟ ਨਹੀਂ ਰਿਹਾ, ਪੱਥਰ ਇਹ। ਤੇ ਇੱਧਰ ਆਪਣੀ ਚਾਹ ਆ ਗਈ, ਆਪਾਂ ਬਾਹਰ ਬਹਿੰਦੇ ਹਾਂ, ਚਾਹ ਪੀਂਦੇ ਹਾਂ। ਨਾਲੇ ਹਜੇ ਆਪਣੀ ਮਸ਼ੀਨ ਚੱਲ ਰਹੀ, ਕੱਪੜੇ ਧੁੱਪ ਰਹੇ ਨੇ, ਥੋੜੇ ਜਿਹੇ ਰਹਿ ਗਏ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਵਲੌਗ ਸਵੇਰ ਦਾ ਹੀ ਕੰਟੀਨਿਊ ਕੀਤਾ ਹੋਇਆ, ਜਿਵੇਂ ਤੁਹਾਨੂੰ ਪਤਾ ਹੈ। ਤੇ ਆਪਣੇ ਜਿਹੜੇ ਕੰਮਕਾਰ ਸੀ ਉਹ ਰਹਿੰਦੇ ਸੀ ਕਰਨ ਵਾਲੇ, ਉਹ ਸਾਰੇ ਆਪਾਂ ਨੇ ਕਰ ਲਏ ਨੇ ਜੀ। ਜਦੋਂ ਦੇ ਪਿੰਡੋਂ ਆਏ ਆ ਵਾਪਸ ਤੇ ਘਰੇ ਕੋਈ ਚੰਗੀ ਤਰ੍ਹਾਂ ਕੰਮ ਹੀ ਨਹੀਂ ਕੀਤਾ, ਉੱਪਰੋਂ ਠੰਡ ਬਹੁਤ ਸੀ। ਤੇ ਆਪਾਂ ਸਵੇਰ ਦੀ ਮਸ਼ੀਨ ਲਾਈ ਸੀ, ਕੱਪੜੇ ਕੁੱਪੜੇ ਆਪਾਂ ਨੇ ਧੋ ਲਏ ਨੇ। ਤੇ ਹੁਣ ਟਾਈਮ ਹੈਗਾ ਜੀ ਚਾਹ ਪਾਣੀ ਦਾ, ਚਾਹ ਪਾਣੀ ਆਪਾਂ ਬਣਾਉਂਦੇ ਆ। ਪਰ ਅੱਜ ਥੋੜ੍ਹੀ ਜਿਹੀ ਧੁੱਪ ਨਿਕਲੀ ਹੈ ਤੇ ਧੁੱਪ ਮੈਂ ਤੇ ਪਰਨੀਤ ਕੋਠੇ ਤੇ ਧੁੱਪ ਸੇਕਣ ਲੱਗੇ ਸੀ। ਤੇ ਇੱਕ ਤੁਹਾਡੇ ਨਾਲ ਨਾ ਮੈਂ ਗੱਲ ਕਰਨੀ ਹੈ ਸਪੈਸ਼ਲੀ, ਅਸੀਂ ਥੋੜ੍ਹੇ ਜਿਹੇ ਪਰੇਸ਼ਾਨ ਜਿਹੇ ਹਾਂ ਉਸ ਗੱਲ 'ਚ, ਤੇ ਤੁਸੀਂ ਜ਼ਰੂਰ ਦੱਸਿਓ ਮੈਨੂੰ। ਮੈਂ ਉੱਪਰ ਜਾਵਾਂ, ਫਿਰ ਉੱਪਰ ਜਾ ਕੇ ਕਰਦੀ ਹਾਂ ਗੱਲ। ਤੁਸੀਂ ਉੱਤੇ ਆ ਗਏ ਹੈਂ? ਦੀਦੀ ਚਲੀ ਗਈ ਟਿਊਸ਼ਨ। ਦਮਨ ਹੈਂ?
ਨਹੀਂ ਉਹ ਦੀਦੀ।
ਦਮਨ ਚਲੀ ਗਈ?
ਨਾ ਨਾ, ਸਿੰਮੂ, ਸਿੰਮੂ, ਸਿੰਮੂ।
ਸਿੰਮੂ ਕਦੋਂ ਆਈ ਹੈ?
ਲੱਗਿਆ ਮੈਂ ਕਿਹਾ ਆਈ ਹੋਣੀ ਬਾਹਰ।
ਨਹੀਂ ਆਈ। ਤੇ ਪਰਨੀਤ ਇੱਧਰ ਚੜਾ ਰਿਹਾ ਪਤੰਗ।
ਹਵਾ ਹੀ ਨਹੀਂ ਹੈਗੀ।
ਪਰਨੀਤ, ਇਹਦਾ ਲੌਕ ਕੀ ਹੈ ਫੋਨ ਦਾ? ਖੋਲ, ਖੋਲਿਓ ਪੁੱਤ।
ਐਕਸਪੋਜ਼ ਨਹੀਂ ਕਰਨਾ ਚਾਹੁੰਦਾ।
ਮੈਂ ਨਾ ਉਹ ਜਿਹੜਾ ਕੱਲ ਕਮੈਂਟ ਆ ਰਿਹਾ ਸੀ ਨਾ, ਉਹਦੇ ਬਾਰੇ ਪੜ੍ਹ ਕੇ ਦੱਸਣਾ।
ਦੀ ਬੈਟਰੀ ਵੀ ਡਾਊਨ ਆ ਲਓ।
ਲਓ ਆ ਫੜਿਓ। ਕਿੱਥੇ ਗਿਆ? ਤੇ ਥੋੜੀ ਧੁੱਪ ਨਿਕਲੀ, ਟਾਈਮ ਹੈ ਜੀ 4 ਵਜੇ ਦਾ ਤੇ ਮੌਸਮ ਥੋੜਾ ਜਿਹਾ ਗਰਮ ਰਾਇਆ, ਮਤਲਬ ਗਰਮ ਹੋਇਆ।
ਵਾਰਮਨੈਸ ਆਈ ਹੈ ਮਾੜੀ ਜੀ।
ਹਾਂ, ਮਾੜੀ ਜੀ ਹੋਈ ਹੈ। ਤੇ ਪਰਸੋਂ ਵਾਲੀ ਵੀਡੀਓ ਤੇ ਕਮੈਂਟ ਆਇਆ ਤੇ ਪਹਿਲਾਂ ਵੀ ਕਮੈਂਟ ਆਇਆ ਸੀ ਜੀ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਪੌੜੀਆਂ ਚੜ੍ਹਦੇ ਚੜ੍ਹਦੇ ਸਾਹ ਹੀ ਬੜਾ ਚੜ੍ਹ ਗਿਆ। ਤੇ ਕਿੱਧਰ ਗਿਆ ਕਮੈਂਟ?
ਅੱਜ ਪਤੰਗ ਕੋਈ ਨਹੀਂ ਉਡਾ ਰਿਹਾ ਹੈਗਾ ਕਿਉਂਕਿ ਅੱਜ ਹਵਾ ਵੀ ਨਹੀਂ ਹੈਗੀ ਕੁਛ ਤੋਂ।
ਉਹ ਤੇ ਠੰਡ ਵੀ ਹੈ ਨਾ, ਕੋਈ ਛੇਤੀ ਦੇ ਕੇ ਹਜੇ ਨਿਕਲਿਆ ਨਹੀਂ ਬਾਹਰ ਠੰਡ ਕਰਕੇ।
ਕੱਲ ਬਹੁਤ ਉੱਡ ਰਹੇ ਸੀ, 8-9 ਤਾਂ ਉਹ ਵਾਲੀ ਸਾਈਡ ਉੱਡ ਰਹੇ ਆ, ਅੱਧੇ ਇੱਧਰ ਆ ਰਹੇ। ਬਹੁਤ ਉੱਡ ਰਹੇ ਸੀ ਕੱਲ, ਉਹ ਵਾਲੀ ਸਾਈਡ ਸੀਗੇ।
ਹੁਣ ਲੋਹੜੀ ਤੋਂ ਬਾਅਦ ਉਹ ਹੋਣਗੇ, ਲੋਹੜੀ ਤੱਕ ਚੱਲਣਗੇ।
ਹੁਣ ਬਸੰਤ ਆ ਰਹੀ ਹੈ ਨਾ। ਨਹੀਂ ਨਹੀਂ, ਬਸੰਤ ਤੱਕ ਚੱਲਣਗੇ।
ਤੇ ਬਾਕੀ ਜੀ ਇਹ ਕਮੈਂਟ ਦਾ ਮੈਂ ਸਕਰੀਨਸ਼ਾਟ ਵੀਡੀਓ ਦੇ ਵਿੱਚ ਐਡ ਕੀਤਾ ਹੋਇਆ ਤੇ ਤੁਸੀਂ ਇਹ ਕਮੈਂਟ ਚੰਗੀ ਤਰ੍ਹਾਂ ਪੜ੍ਹ ਲਿਓ। ਮੈਨੂੰ ਕੁਝ ਖਾਸ ਸਮਝ ਨਹੀਂ ਆਈ, ਅਸੀਂ ਇਸ ਗੱਲ ਤੋਂ ਇੰਨੇ ਕੁ ਪਰੇਸ਼ਾਨ ਹੋਏ ਪਏ ਨਾ। ਇਹ ਕਮੈਂਟ ਮੈਨੂੰ 3-4 ਵਾਰੀ ਆ ਗਿਆ। ਇਹ ਨਾ ਮੈਨੂੰ ਕਾਫੀ ਪਹਿਲਾਂ ਵੀਡੀਓ ਤੇ ਕਮੈਂਟ ਆਇਆ ਸੀ ਤੇ ਮੈਨੂੰ ਪਹਿਲਾਂ ਮੈਂ ਇੰਨੀ ਗੌਰ ਜੀ ਨਹੀਂ ਕੀਤੀ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਾਂ ਗਲਤੀ ਨਾਲ ਲਿਖਿਆ ਹੋ ਗਿਆ ਹੋਣਾ ਜਾਂ ਕਿਵੇਂ ਆ। ਇਹ ਕਹਿੰਦੇ ਨੇ, ਦੀਦੀ ਬਲੌਗ ਦੇਖ ਲਿਆ, ਤੁਸੀਂ ਬਸ ਸੂਟ ਨੂੰ ਫਾੜ ਲਿਆ ਕਰੋ, ਦੋਵੇਂ ਲੀਰਾਂ ਕਰ ਦਿਓ, ਕਰਕੇ ਦਿਖਾਓ ਸੂਟ ਦੀਆਂ, ਕਹਿੰਦੇ ਲੀਰਾਂ ਕਰਕੇ ਦਿਖਾਓ। ਤੇ ਅਸੀਂ ਪਲੀਜ਼ ਲੇਅਰ ਕਰਕੇ ਵੀਡੀਓ ਬਣਾਓ, ਅਪਲੋਡ ਕਰ ਦਿਓ ਪਲੀਜ਼, ਬਿਨਾਂ ਕੈਂਚੀ ਤੋਂ ਹੱਥ ਨਾਲ ਫਾੜੋ ਸੂਟ, ਵਿਚਾਲਿਓਂ ਲੀਰਾਂ ਕਰ ਦਿਓ, ਜਿਵੇਂ ਆਪਾਂ ਕੋਈ ਡਸਟਿੰਗ ਵਾਲਾ ਕੱਪੜਾ ਫਾੜਦੇ ਆ ਉਵੇਂ ਫਾੜ ਦਿਓ ਪਲੀਜ਼। ਭੈਣੇ ਦਰੀ ਆਪੇ ਬਣਾ ਲਾਂਗੇ ਅਸੀਂ, ਤੁਸੀਂ ਬਸ ਚੁੰਨੀ ਜਾਂ ਸੂਟ ਦੀਆਂ ਲੀਰਾਂ ਕਰਕੇ ਵੀਡੀਓ ਬਣਾ ਦਵੋ। ਲੀਰਾਂ ਬਿਨਾਂ ਕੈਂਚੀ ਤੋਂ ਕਰਿਓ, ਹੱਥ ਨਾਲ ਖਿੱਚ ਕੇ ਵਿਚਾਲਿਓਂ ਪਾੜਿਓ ਬਿਨਾਂ ਕੈਂਚੀ ਤੋਂ ਪਲੀਜ਼। ਬਸ ਇਹ ਦੇਖਣਾ ਚੁੰਨੀ ਦਾ ਸੁੱਤ ਦੀਆਂ ਲੀਰਾਂ ਕਿਵੇਂ ਕਰਦੇ ਨੇ। ਇਹ ਮੈਨੂੰ ਨਾ ਕੁਛ ਕੁਛ ਸਮਝ ਲੱਗਿਆ ਵੀ ਇਹ, ਕੁਛ ਕੁਛ ਨਹੀਂ ਵੀ ਲੱਗਿਆ। ਕਹਿੰਦੇ ਬਿਨਾਂ ਫਾੜੇ ਇੱਕ ਸੂਟ ਤੇ ਚੁੰਨੀ ਦੀਆਂ ਲੀਰਾਂ ਕਰ ਦੋ। ਤੇ ਬਾਕੀ ਤੁਸੀਂ ਵੀ ਇਹ ਗੱਲ ਦੱਸਿਓ ਕਿ ਇਹ ਕਮੈਂਟ ਕਿਵੇਂ, ਕੀ ਕਿਹਾ ਉਹਨਾਂ ਨੇ, ਸੂਤ ਦੀਆਂ ਲੀਰਾਂ ਬਾਰੇ ਪੁੱਛਿਆ ਉਹਨਾਂ ਨੇ ਕਿ ਪਤਾ ਨਹੀਂ ਕੀ ਪੁੱਛਿਆ, ਜੋ ਵੀ ਹੈਗਾ ਤੇ ਤੁਸੀਂ ਦੱਸਿਓ। ਇਹ ਕਾਫੀ ਦਿਨਾਂ ਤੋਂ ਕਮੈਂਟ ਆ ਰਿਹਾ, ਬਸ ਇਹੀ ਆ ਰਿਹਾ ਸੀ ਤੇ ਪਹਿਲਾਂ ਮੈਂ ਇਹਦਾ ਕੋਈ ਰਿਪਲਾਈ ਨਹੀਂ ਕੀਤਾ ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਤੇ ਤੁਹਾਨੂੰ ਪੁੱਛਾਂ ਤੇ ਤੁਹਾਨੂੰ ਦੱਸਾਂ ਕਿ ਇਹ ਕਮੈਂਟ ਦਾ ਕੀ ਮਤਲਬ ਹੈ। ਦੱਸਿਓ ਕਿ ਜਿਹੜਾ ਇਹ ਕਹਿ ਰਹੇ ਨੇ ਕਿ ਜਾਂ ਤਾਂ ਉਹ ਕਹਿੰਦੇ ਨੇ, ਜਿੱਥੋਂ ਤੱਕ ਮੈਨੂੰ ਲੱਗਦਾ ਕਿ ਸੂਟ ਤੇ ਚੁੰਨੀ, ਪਰ ਉਹਨਾਂ ਕਿਹਾ ਸਪੈਸ਼ਲ ਸੂਟ ਤੇ ਚੁੰਨੀ ਦੀਆਂ ਲੀਰਾਂ ਕਰੋ, ਕੈਂਚੀ ਤੋਂ ਬਿਨਾਂ ਫਾੜੇ ਕਰੋ, ਕੈਂਚੀ ਨਾਲ ਨਹੀਂ ਕਰਨੀਆਂ। ਇਹਦਾ ਕੀ ਮਤਲਬ ਹੋਇਆ, ਇਹ ਕਮੈਂਟ ਜ਼ਰੂਰ ਦੱਸਿਓ। ਇਹ ਤੋਂ ਮੈਂ ਥੋੜ੍ਹੀ ਜਿਹੀ ਪਰੇਸ਼ਾਨ ਜਿਹੀ ਸੀ, ਮੈਨੂੰ ਸਮਝ ਨਹੀਂ ਲੱਗ ਰਹੀ ਕਿ ਇਹ ਕੀ ਚੱਕਰ ਹੈ। ਇਸ ਚੀਜ਼ ਬਾਰੇ ਜ਼ਰੂਰ ਮੈਨੂੰ ਦੱਸਿਓ, ਜੋ ਵੀ ਹੋਇਆ ਜ਼ਰੂਰ ਇਹਦੇ ਬਾਰੇ ਦੱਸਿਓ। ਤੇ ਚਲੋ ਜੀ, ਮੈਂ ਤਾਂ ਆਈ ਹਾਂ ਧੁੱਪ ਸੇਕਣ ਤੇ ਮੈਨੂੰ ਲੱਗਦਾ ਮੌਸਮ ਫੇਰ ਡਾਊਨ ਹੋ ਗਿਆ। ਮੈਂ ਕਿਹਾ ਚੱਲ ਪਰਨੀਤ, ਆਪਾਂ ਚਾਹ ਫੇਰ ਬਣਾਉਂਦੇ ਹਾਂ, ਧੁੱਪ ਸੇਕਦੇ ਹਾਂ, ਪਰ ਮੌਸਮ ਠੰਡਾ ਹੋ ਗਿਆ, ਠੰਡਾ। ਤੇ ਕੱਲ੍ਹ ਹੈਗੀ ਹੈ ਜੀ ਲੋਹੜੀ, ਤੇ ਲੋਹੜੀ ਐਡਵਾਂਸ ਦੇ ਵਿੱਚ ਬਾਸੀ ਫੈਮਿਲੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ, ਹੈਪੀ ਲੋਹੜੀ। ਆਪਣੇ ਘਰੇ ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੰਦਰੁਸਤੀ ਦੇਵੇ ਤੇ ਖੂਬ ਇੰਜੋਏ ਕਰੋ। ਤੇ ਚਲੋ ਪੁੱਤਰੀ, ਤੁਸੀਂ ਚੜਾਓ ਪਤੰਗ।
ਹਾਂ।
ਤੇ ਚਾਹ ਦਾ ਆਰਡਰ ਦਿਓ, ਮੈਂ ਬਣਾਵਾਂ ਕਿ ਨਾ ਬਣਾਵਾਂ?
ਚਾਹ ਮੈਂ ਕਹਿੰਦਾ ਦੀਦੀ ਨੂੰ ਆ ਹੀ ਲੈਣ ਦੇ।
ਚਲੋ ਠੀਕ ਹੈ। ਤੇ ਸਿਮਰਨ ਤੇ ਦਮਨ ਨੂੰ ਛੱਡਣ ਗਈ ਹੋਈ ਹੈ, ਉਹ ਆਏਗੀ ਫੇਰ ਆਪਾਂ ਚਾਹ ਬਣਾਵਾਂਗੇ। ਦਮਨ ਗਈ ਹੈ ਟਿਊਸ਼ਨ, ਫੇਰ ਆਏਗੀ ਤੇ ਫੇਰ ਹੀ ਪਰਨੀਤ ਕਹਿੰਦਾ ਚਾਹ ਪੀਣੀ ਆਪਾਂ ਨੇ। ਇੱਥੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗੀ, ਜਿਹੜੇ ਮੇਰੇ ਭੈਣ ਭਰਾ ਵੀਡੀਓ ਦੇਖਦੇ ਨੇ ਉਹਨੂੰ ਸ਼ੇਅਰ ਕਰਿਆ ਕਰੋ ਦੱਬ ਕੇ, ਤੇ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਕਮੈਂਟ ਵੀ ਬੜੇ ਘੱਟ ਆ ਰਹੇ ਨੇ, ਸ਼ੇਅਰ ਵੀ ਬਹੁਤ ਘੱਟ ਹੋ ਰਿਹਾ, ਤੇ ਲਾਈਕ ਤਾਂ ਕੀ ਕਰਨਾ ਹਨਾ, ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਪਰਨੀਤ, ਕੱਲਾ ਕਿਹਦੇ ਨਾਲ ਪੇਚਾ ਲਾਏਂਗਾ ਯਾਰ?
ਬਸ।
ਓਏ ਹੋ ਗਿਆ ਪਰਨੀਤ ਦਾ।
ਪੇਚਾ ਲਾਉਂਗਾ ਵੀ, ਮੈਨੂੰ ਪਤਾ ਮੇਰਾ ਵੱਡਾ ਹੋਣਾ।
ਸਾਰੇ ਰਜਾਈਆਂ 'ਚ ਵੜੇ ਨੇ, ਪੇਚਾ ਕੋਈ ਨਹੀਂ ਲਾਉਣ ਵਾਲਾ ਤੇਰੇ ਨਾਲ ਹੈ।
ਯਾਰ, ਇੱਕ ਹਵਾ ਹੀ ਨਹੀਂ ਹੈਗੀ ਆਏ ਕੋ।
ਚੱਲ ਪੁੱਤਰੀ, ਥੱਲੇ ਚੱਲੀਏ ਆਪਾਂ।
ਡੋਰੀ ਲਪੇਟੀ ਆ ਨਾ ਮੈਂ ਤਾਂ।
ਹਵਾ ਹੈ ਹੀ ਨਹੀਂ, ਹਵਾ ਤਾਂ ਚੱਲ ਨਹੀਂ ਰਹੀ, ਠੰਡ ਪੂਰੀ ਹੈ, ਹਵਾ ਹੈ ਕੋਈ ਨਹੀਂ ਹੈ।
ਠੰਡ ਪੂਰੀ ਆ, ਹਵਾ ਹੀ ਨਹੀਂ ਹੈਗੀ।
ਹਵਾ ਨਹੀਂ, ਠੰਡ ਪੂਰੀ ਹੈ ਹਨਾ।
ਆਪਣੇ ਸਾਰੇ ਪਿੰਡਾਂ ਤੋਂ, ਸ਼ਹਿਰਾਂ ਤੋਂ ਹਵਾ ਭੇਜੋ।
ਹਾਂ ਆਹੋ, ਹਵਾ ਭੇਜੋ, ਮੁੜ ਕੇ ਠੰਡ ਹੋਰ ਹੋ ਜਾਣੀ ਹੈ। ਮੈਂ ਚੱਲੀ ਆ ਥੱਲੇ, ਆਇਆ।
ਅੱਗੇ ਉੱਡਣ ਲੱਗ ਗਿਆ ਪਤੰਗ ਹੁਣ।
ਉਹ ਕਿੱਥੇ ਉੱਡਣ ਲੱਗ ਪਏ?
ਉਹ ਵੇਖੋ।
ਕਿੱਥੇ?
ਉਹ ਨਹੀਂ ਤਾਂ ਉਹ ਅੱਗੇ ਉਹ
ਮੈਨੂੰ ਤਾਂ ਦਿਖੇ ਨਹੀਂ ਕਿਤੇ। ਓਏ ਝੂਠ ਹੀ ਮਾਰੀ ਜਾ ਰਿਹਾ।
ਉਹ ਦੇਖੋ।
ਓ ਬਹੁਤ ਦੂਰ ਨੇ, ਕੈਮਰੇ 'ਚ ਵੀ ਨਹੀਂ ਦਿਖ ਰਹੇ।
ਫੇਰ ਕੀ ਹੋਗਾ, ਮੈਂ ਹੁਣ ਲਾ ਦੂੰ, ਬਸ ਮਾੜੀ ਹਵਾ ਆਉਂਦੀ ਫੇਰ।
ਚੱਲ ਆਏ ਪੁੱਤ ਚਾਹ, ਮੇਰਾ ਵੀ ਨਹੀਂ ਜੀ ਲੱਗਣ ਡਿਆ ਕੱਲੀ ਦਾ ਥੱਲੇ।
ਆਹ ਦੇਖੋ, ਆ ਗਈ ਧੁੱਪ, ਬਹਿ ਜਾਓ।
ਉਹ ਸਵਾਹ ਧੁੱਪ, ਜਦੋਂ ਮੈਂ ਬੈਠੀ ਉਦੋਂ ਭੱਜ ਜਾਂਦੀ ਧੁੱਪ। ਹੁਣ ਸੂਰਜ ਮਾੜਾ ਜਿਹਾ ਨਿਕਲਿਆ।